ਤੂੰ ਆ ਜਾ। ਮੰਮੀ ਉਤਰੇ ਇੱਕ ਮਿੰਟ, ਮੇਰੀ ਫੈਮਿਲੀ ਮੇਰੇ ਨਾਲ ਆ। ਤੁਸੀਂ ਕਿਹੜੀ ਚੌਂਕੀ ਤੋਂ ਕੇ ਆਏ ਹੋ, ਇਹ ਦੱਸੋ।
ਤੈਨੂੰ ਇਹ ਜਦੋਂ ਪਤਾ ਲੱਗ ਗਿਆ ਨਾ ਵੀ ਮੈਂ ਉਰੇ ਬੈਠਾਂਗਾ।
ਤੂੰ ਚਲਾ, ਮੈਂ ਤਾਂ ਬਾਈ ਜੀ, ਆਰਾਮ ਤੇ ਜਾ ਰਹੇ ਸੀ ਨਾ।
ਇਹ ਵੀ ਪਤਾ ਲੱਗ ਗਿਆ ਸੀ ਬਾਈ ਨੇ ਮੈਨੂੰ
ਬਾਈ ਜੀ, ਅਸੀਂ ਤਾਂ ਆਰਾਮ ਤੇ ਜਾ ਰਹੇ ਹਾਂ।
ਮੈਨੂੰ ਖੜੇ ਦੇਖ।
ਮੈਂ ਨਹੀਂ ਦੇਖਿਆ, ਮੈਂ ਕਦੇ ਭਜਾਣੀ ਗੱਡੀ? ਮੇਰੇ ਕੋਲ ਸਾਰਾ ਕੁਝ ਆ ਯਾਰ।
ਇਹ ਪੁਲਿਸ ਅਫਸਰ ਨੇ ਇੱਕ ਗੱਡੀ ਵਾਲੇ ਦਾ ਚਲਾਨ ਕੱਟ ਦਿੱਤਾ ਤੇ ਗੱਡੀ ਵਾਲੇ ਦਾ ਕਹਿਣਾ ਹੈ ਕਿ ਉਸ ਦੇ ਸਾਰੇ ਕਾਗਜ਼ਾਤ ਪੂਰੇ ਨੇ, ਫਿਰ ਵੀ ਇਸ ਪੁਲਿਸ ਅਫਸਰ ਨੇ ਬਿਨਾਂ ਉਸ ਨੂੰ ਰੋਕੇ ਚਲਾਨ ਕੱਟ ਦਿੱਤਾ। ਜਦ ਗੱਡੀ ਵਾਲੇ ਨੂੰ ਚਲਾਨ ਦਾ ਮੈਸੇਜ ਫੋਨ ਤੇ ਆਇਆ ਤਾਂ ਫਿਰ ਦੇਖੋ ਕਿੱਦਾਂ ਚੌਲ ਖਾ ਰਹੇ ਅਫਸਰ ਨਾਲ ਗੱਡੀ ਵਾਲੇ ਦੀ ਤਿੱਖੀ ਬਹਿਸ ਹੋ ਗਈ।
ਬਾਈ ਕਰੇ ਮੈਂ, ਬਾਈ ਜੀ, ਮੈਂ ਕਦੇ ਭਜਾਣੀ ਗੱਡੀ?
ਮੈਂ ਜਦੋਂ ਤੈਨੂੰ ਇਸ਼ਾਰਾ ਹੱਦ ਹੈ।
ਮੈਂ ਗੱਡੀ ਕਦੇ ਭਜਾਣੀ ਆ? ਇਹ ਨਾ ਬਾਈ ਜੀ, ਸਾਡਾ ਗੱਡੀ ਆ ਖੜੀ ਹੈ ਜੀ, ਇੱਥੇ ਖੜੇ ਇਹ ਜਲਵਾਯੂ ਕੋਲ ਤੇ ਨੋ ਡੀਐਲ ਦਾ ਚਲਾਨ ਕਰਿਆ, ਨਾ ਗੱਡੀ ਰੋਕੀ ਨਾ ਕੁਝ ਕਰੀ। ਮੇਰੇ ਕਾਗਜ਼ ਵੀ ਪੂਰੇ ਆ ਤੇ ਲਾਇਸੈਂਸ ਵੀ ਆ, ਸੀਟ ਬੈਲਟ ਸਭ ਕੁਝ ਲੱਗਿਆ ਵਾ। ਤੂੰ ਨੋ ਡੀਐਲ ਦਾ ਚਲਾਨ ਕਿਵੇਂ ਕਰਿਆ?
ਤੂੰ ਮੈਨੂੰ ਡੀਐਲ ਦਿਖਾਏਗਾ?
ਤੂੰ ਦਿਖਾ ਦਿੰਦਾ ਮੈਂ ਤੈਨੂੰ। ਤੂੰ ਆ ਜਾ। ਮੰਮੀ ਉਤਰੇ ਇੱਕ ਮਿੰਟ, ਮੇਰੀ ਫੈਮਿਲੀ ਮੇਰੇ ਨਾਲ ਆ। ਤੂੰ ਮੈਨੂੰ ਰੋਕਿਆ ਏ? ਮੰਮੀ ਆ ਇੱਕ ਮਿੰਟ, ਤੂੰ ਰੋਕਿਆ ਮੈਨੂੰ? ਮੈਂ ਕਦ ਭਜਾਈ ਗੱਡੀ? ਮੈਂ ਤਾਂ ਆਰਾਮ ਤੇ ਜਾ ਰਿਹਾ, ਮੇਰੀ ਫੈਮਿਲੀ ਮੇਰੇ ਨਾਲ ਆ। ਇਹ ਮੇਰੀ, ਮੈਂ ਕਿੱਥੇ ਕੱਟ ਮਾਰਤਾ? ਤੂੰ ਗੱਡੀ ਰੋਕੀ ਨਹੀਂ।
ਵੀਰੇ, ਕੱਟ ਕਿੱਥੇ?
ਕੱਟ, ਆਰਾਮ ਤੇ ਜਾ ਰਹੇ ਸੀ ਨਾ। ਬਾਈ ਜੀ, ਅਸੀਂ ਤਾਂ ਆਰਾਮ ਤੇ ਜਾ ਰਹੇ ਹਾਂ।
ਮੈਨੂੰ ਖੜੇ ਦੇਖ ਕੇ।
ਬਾਈ ਜੀ, ਮੈਂ ਲਾਇਸੈਂਸ ਸਾਰਾ ਕੁਝ ਲਿਆਂਦਾ, ਤੂੰ ਨੋ ਡੀਐਲ ਕਾਹਦਾ ਕਰਿਆ? ਤੂੰ ਨੋ ਡੀਐਲ ਦਾ ਚਲਾਨ ਕਾਹਦੇ ਕਰਿਆ?
ਚੱਲ ਠੀਕ ਹੈ, ਕੋਈ ਨਹੀਂ ਕਰ ਲਈ।
ਸਰ, ਤੁਸੀਂ ਦੱਸੋ ਜੀ, ਨੋ ਡੀਐਲ ਦਾ ਚਲਾਨ ਕਾਹਦੇ ਕਰਿਆ? ਤੁਸੀਂ ਕਿਹੜੀ ਚੌਂਕੀ ਤੋਂ ਕੇ ਆਏ ਹੋ, ਇਹ ਦੱਸੋ।
ਥਾਣਾ ਸਦਰ ਖਰੜਾ।
ਕੋਈ ਗੱਲ ਨਹੀਂ, ਨਾ ਨਾ, ਮੇਰਾ ਚਲਾਨ ਕਾਹਦਾ ਕਰਿਆ? ਮੈਂ ਲਾਇਸੈਂਸ ਦਿਖਾਊਂਗਾ, ਮੈਂ ਕਾਗਜ਼ ਦਿਖਾਊਂਗਾ। ਬਾਈ ਜੀ, ਮੈਂ ਥਾਣਾ ਸਦਰ ਖਰੜ ਨਾ।
ਤੇਰੀ ਗਲਤੀ ਆ, ਮੈਂ ਚਲਾਨ
ਕਾਹਦੀ ਗਲਤੀ ਆ? ਗਲਤੀ ਜਵਾਬ ਤਾਂ ਦੇ, ਨੋ ਡੀਐਲ, ਮੈਂ ਲਾਇਸੈਂਸ ਦਿਖਾ ਰਿਹਾ।
ਬ੍ਰਦਰ, ਮੇਰੀ ਗੱਲ ਸੁਣ।
ਬਾਈ, ਤੂੰ ਵੀਡੀਓ ਦਿਖਾ, ਮੈਂ ਕਾਹਦਾ ਲਾਇਸੈਂਸ ਨਹੀਂ, ਮੈਂ ਲਾਇਸੈਂਸ ਦਿਖਾ ਰਿਹਾ ਤੈਨੂੰ।
ਅਸੀਂ ਆਰਾਮ ਨਾਲ ਜਾ
ਅਸੀਂ, ਮੇਰੀ ਫੈਮਿਲੀ ਮੇਰੇ ਨਾਲ ਆ, ਮੇਰੀ ਫੈਮਿਲੀ ਮੇਰੇ ਚਲਾਨ ਕਾਹਦਾ ਕਰਿਆ?
ਬ੍ਰਦਰ, ਤੂੰ ਗੱਡੀ ਮੋੜੀ।
ਤੈਂ ਮੇਰਾ ਯਾਰ ਚਲਾਨ ਕਾਹਦਾ ਕਰਿਆ? ਨੋ ਨੋ, ਮੈਂ ਕੋਈ ਗੱਡੀ ਨਹੀਂ ਭਜਾਈ। ਬਾਈ ਜੀ, ਤੈਂ ਗੱਡੀ ਰੋਕੀ? ਤੈਂ ਹਾਂ ਜਾਂ ਨਾ ਚ ਗੱਡੀ ਦੇ, ਤੈਂ ਗੱਡੀ ਰੋਕੀ ਯਾਰ? ਤੈਂ ਗੱਡੀ, ਸੀਟ ਬੈਲਟ ਲੱਗੀ ਵੀ, ਹੁਣ ਵੀ ਲੱਗੀ ਵੀ ਸੀਟ ਬੈਲਟ। ਬਾਈ ਜੀ, ਸੀਟ ਬੈਲਟ ਹੁਣ ਵੀ, ਅਸੀਂ ਤਾਂ ਸਾਨੂੰ ਤਾਂ ਪਤਾ ਹੀ ਨਹੀਂ, ਸਾਨੂੰ ਤਾਂ ਮੈਸੇਜ ਆਇਆ।
ਤੈਨੂੰ ਇਹ ਜਦੋਂ ਪਤਾ ਲੱਗ ਗਿਆ ਨਾ ਵੀ ਮੈਂ ਉਰੇ ਬੈਠਾਂਗਾ।
ਤੂੰ ਚਲਾ, ਮੈਂ ਤਾਂ ਬਾਈ ਜੀ, ਮੈਂ ਨਹੀਂ ਦੇਖਿਆ, ਮੈਂ ਕਦੇ ਭਜਾਣੀ ਗੱਡੀ?
ਇਹ ਵੀ ਪਤਾ ਲੱਗ ਗਿਆ ਸੀ ਬਾਈ ਨੇ ਮੈਨੂੰ
ਮੇਰੇ ਕੋਲ ਸਾਰਾ ਕੁਝ ਆ ਯਾਰ।
ਜੋ ਕਰਨਾ ਕਰ ਫਿਰ।
ਮੇਰੇ ਕੋਲ ਸਾਰਾ ਕੁਝ ਆ।
ਪਾ ਦੇ, ਪਾ ਦੇ।
ਮੇਰੇ ਕੋਲ ਸਾਰਾ ਕੁਝ ਆ। ਅੰਕਲ, ਤੁਸੀਂ ਦੱਸੋ ਵੀ ਕਾਹਦਾ ਚਲਾਨ ਕਰਿਆ ਜੀ? ਮੇਰੇ ਕੋਲ ਸਾਰਾ ਕੁਝ ਹੈ। ਤੁਸੀਂ ਵੀ ਖੜੇ ਤੇ ਨਾਲੇ, ਨਾਲੇ ਖੜੇ ਤੇ ਤੁਸੀਂ। ਅਸੀਂ ਭਜਾਈ ਨਹੀਂ ਗੱਡੀ, ਮੇਰੀ ਫੈਮਿਲੀ ਮੇਰੇ ਨਾਲ ਆ, ਮੇਰੀ ਫੈਮਿਲੀ ਮੇਰੇ ਨਾਲ ਆ, ਮੇਰੀ ਫੈਮਿਲੀ ਮੇਰੇ ਨਾਲ ਆ।
ਜੇ ਬ੍ਰਦਰ ਤੇਰੀ ਗਲਤੀ ਆ।
ਮੇਰੀ ਕਾਹਦੀ ਗਲਤੀ ਆ? ਮੈਂ ਲਾਇਸੈਂਸ ਦਿਖਾਵਾਂ, ਮੈਂ ਕਾਗਜ਼ ਦਿਖਾਵਾਂ?
ਮੈਨੂੰ ਦਿਖਾ ਦਾ।
ਮੈਂ ਦਿਖਾਵਾਂ, ਤੂੰ ਮੈਨੂੰ ਰੋਕਿਆ? ਤੂੰ ਮੈਨੂੰ ਰੋਕਿਆ ਯਾਰ? ਤੂੰ ਮੈਨੂੰ ਰੋਕਿਆ? ਤੂੰ ਮੈਨੂੰ ਰੋਕਿਆ? ਹਾਂ ਜਾਂ ਨਾ ਚ?